PB Today channel ਤੇ ਤੁਹਾਡਾ ਸਵਾਗਤ ਹੈ। ਨਵਾਂਸ਼ਹਿਰ ਫਿਲੌਰ ਮੁੱਖ ਮਾਰਗ ਤੇ ਪਿੰਡ ਰਸੂਲਪੁਰ ਨੇੜੇ ਇੱਕ ਆਡੀ ਕਾਰ ਅਤੇ ਮਰੂਤੀ ਸੁਜ਼ੂਕੀ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਗਈ, ਜਿਸ ਨਾਲ ਦੋਵੇਂ ਕਾਰਾਂ ਦੇ ਕਈ ਸਵਾਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਅਨੁਸਾਰ ਆਡੀ ਕਾਰ ਵਿੱਚ ਇੱਕ ਔਰਤ ਸਮੇਤ ਤਿੰਨ ਜਣੇ ਸਵਾਰ ਹੋ ਕੇ ਔੜ ਨਜ਼ਦੀਕ ਪਿੰਡ ਸਾਹਲੋਂ ਵਿਖੇ ਆਪਣੀ ਰਿਸ਼ਤੇਦਾਰੀ ਵਿੱਚ ਜਾ ਰਹੇ ਸਨ ਕਿ ਜਦੋਂ ਉਹ ਰਸੂਲਪੁਰ ਨਜ਼ਦੀਕ ਪੁੱਜੇ ਤਾਂ ਇੱਕ ਵਾਹਨ ਨੂੰ ਓਵਰਟੇਕ ਕਰਦਿਆਂ ਉਨ੍ਹਾਂ ਦੀ ਕਾਰ ਦੂਜੇ ਪਾਸੇ ਜਾ ਕੇ ਔੜ ਵੱਲੋਂ ਆਉਂਦੀ ਇੱਕ ਹੋਰ ਕਾਰ ਨਾਲ ਟਕਰਾ ਗਈ, ਜਿਸ ਉਪਰੰਤ ਦੋਵਾਂ ਕਾਰਾਂ ਵਿੱਚ ਸਵਾਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਮੌਕੇ ਤੇ ਇਕੱਠੇ ਹੋਏ ਲੋਕਾਂ ਵੱਲੋਂ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਨ੍ਹਾਂ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ, ਪਰੰਤੂ ਦੋਵਾਂ ਕਾਰਾਂ ਦੇ ਅਗਲੇ ਹਿੱਸਿਆਂ ਦਾ ਬੁਰੀ ਤਰ੍ਹਾਂ ਨੁਕਸਾਨ ਹੋਇਆ ਹੈ। ਆਡੀ ਕਾਰ ਤੇ ਵਿਆਹ ਵਾਲੀ ਚੁੰਨੀ ਲੱਗੀ ਹੋਣ ਕਰਕੇ ਇਸ ਤਰ੍ਹਾਂ ਲੱਗਦਾ ਸੀ ਕਿ ਇਸ ਕਾਰ ਵਿੱਚ ਕੋਈ ਨਵਾਂ ਵਿਆਹਿਆ ਲਾੜਾ ਜਾਂ ਲਾੜੀ ਸਵਾਰ ਸੀ, ਪਰੰਤੂ ਪੁੱਛ ਪੜਤਾਲ ਕਰਨ ਤੇ ਪਤਾ ਚੱਲਿਆ ਕਿ ਉਸ ਵਿੱਚ ਕੋਈ ਲਾੜਾ ਜਾਂ ਲਾੜੀ ਸਵਾਰ ਨਹੀਂ ਸੀ, ਬਲਕਿ ਕੁਝ ਦਿਨ ਪਹਿਲਾਂ ਇੱਕ ਰਿਸ਼ਤੇਦਾਰੀ ਵਿੱਚ ਵਿਆਹ ਸਮੇਂ ਇਸ ਕਾਰ ਤੇ ਚੁੰਨੀ ਲਗਾਈ ਗਈ ਸੀ, ਜੋ ਉਤਾਰੀ ਨਹੀਂ ਸੀ ਗਈ। ਸੜਕ ਵਿਚਕਾਰ ਹੋਏ ਇਸ ਹਾਦਸੇ ਨੂੰ ਦੇਖਦਿਆਂ ਦੋ ਮੋਟਰਸਾਈਕਲਾਂ ਦੀ ਵੀ ਆਪਸ ਵਿੱਚ ਟੱਕਰ ਹੋ ਗਈ ਅਤੇ ਦੋਵੇਂ ਮੋਟਰਸਾਈਕਲ ਸਵਾਰ ਵੀ ਜ਼ਖਮੀ ਹੋ ਗਏ। ਤੁਸੀਂ ਦੇਖ ਰਹੇ ਹੋ ਸਟਾਫ ਰਿਪੋਰਟਰ ਬੱਗਾ ਸੇਲਕਿਆਣਾ ਦੀ ਰਿਪੋਰਟ ਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅ, ਹਾਂਜੀ ਭਾਜੀ, ਕੀ ਨਾਮ ਤੁਹਾਡਾ?
ਸਰਜੀਤ ਆ ਜੀ ਮੇਰਾ ਨਾਮ।
ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਪੁਆਰੀ ਆ ਜੀ।
ਅੱਛਾ ਭਾਜੀ, ਇੱਕ ਨਾ ਰਸੂਲਪੁਰ ਮੇਨ ਰੋਡ ਤੇ ਫਿਲੌਰ ਦੇ ਲਾਗੇ ਅ, ਕੋਈ ਐਕਸੀਡੈਂਟ ਹੋਇਆ, ਜਿਹੜਾ ਤੁਸੀਂ ਮੈਨੂੰ ਜੋ ਪਤਾ ਲੱਗਦਾ ਸਾਨੂੰ ਕਿ ਤੁਸੀਂ ਉੱਥੇ ਮੌਕੇ ਤੇ ਸੀਗੇ ਮੌਜੂਦ, ਅ, ਲਾਗੇ ਛਾਗੇ ਸੀ, ਤੇ ਉਹ ਕਿਸ ਤਰ੍ਹਾਂ ਹੋਇਆ ਜੀ, ਇੱਕ ਜਿਹੜੀ ਔਡੀ ਗੱਡੀ ਅ, ਸੁਜ਼ੂਕੀ ਚ ਲੱਗੀ ਹੈ?
ਹਾਂਜੀ। ਹਾਂਜੀ। ਉਹ ਭਾਜੀ ਮੈਂ ਪਿੱਛੋਂ ਆਉਂਦਾ ਸੀਗਾ ਫਿਲੌਰ ਤੋਂ, ਉਹ ਇੱਕ ਟਿੱਪਰ ਖੜਾ ਸੀਗਾ ਰੋਡ ਦੇ ਉੱਪਰ।
ਜੀ। ਜੀ।
ਇਹ ਜਿੱਦਾਂ ਔਡੀ ਵਾਲਾ ਵੀ ਮੁੰਡਾ ਉੱਧਰੋਂ ਫਿਲੌਰ ਵੱਲੋਂ ਜਾਂਦਾ ਸੀਗਾ ਅਤੇ ਉਹ ਟਿੱਪਰ ਮੂਹਰਿਓਂ ਵੀ ਟਿੱਪਰ ਆਉਂਦਾ ਸੀ, ਟਿੱਪਰ ਨੂੰ ਕ੍ਰੋਸ ਕਰਨ ਲੱਗਾ, ਇੱਕ ਮੂਹਰਿਓਂ ਉਹਦੇ ਕੋਲ ਪਤਾ ਨਹੀਂ ਲਾਈਟਾਂ ਪਈਆਂ ਕੀ ਹੋਇਆ, ਉਹ ਉਹ ਇੱਧਰੋਂ ਜਿਹੜਾ ਨਵੇਂ ਸ਼ਹਿਰ ਵੱਲੋਂ ਜਾਂਦਾ ਸੀ ਉਹਨੂੰ ਵੀ ਗੱਡੀ ਥੱਲੇ ਲਾ ਲਈ।
ਠੀਕ ਆ।
ਇਹ ਜਦ ਇਹਦੇ ਮੂਹਰੇ ਲਾਈਟਾਂ ਪਈਆਂ ਇਹਨੂੰ ਵੀ ਥੱਲੇ ਲਾ ਲਈ ਕੱਚੇ 'ਤੇ, ਇਹ ਆਹਮੋ ਸਾਹਮਣੇ ਗੱਡੀਆਂ ਲੱਗ ਗਈਆਂ ਜੀ।
ਅ, ਨ- ਕਾਫੀ ਨੁਕਸਾਨ ਹੋਇਆ?
ਨੁਕਸਾਨ ਗੁੱਡ ਗੱਡੀਆਂ ਦਾ ਕਾਫੀ ਹੈ, ਏਅਰ ਬੈਗ ਖੁੱਲ੍ਹ ਗਿਆ ਜਿੱਦਾਂ ਉੱਦਾਂ, ਪਰ ਬੰਦਿਆਂ ਦਾ ਬਚਾਅ ਹੋ ਗਿਆ ਜਿੱਦਾਂ।
ਓਕੇ। ਉਹ ਜਿਹੜੇ ਫਿਰ ਇਹ ਇਹ 'ਚ ਕੋਈ ਜ਼ਖਮੀ ਜ਼ੁਖਮੀ ਵੀ ਹੋਇਆ ਜੀ?
ਨਹੀਂ, ਜ਼ਖਮੀ ਜਿੱਦਾਂ ਇੱਕ ਲੇਡੀ ਸੀਗੀ ਜਿੱਦਾਂ ਥੋੜ੍ਹੀ ਜਿਹੀ ਓਲਡ ਬੈਠੀ ਸੀ ਔਡੀ ਦੇ ਵਿੱਚ, ਉਹਦਾ ਮੱਥਾ ਲੱਗਾ ਜਿੱਦਾਂ ਮੂਹਰੇ ਸ਼ੀਸ਼ੇ ਦੇ ਵਿੱਚ।
ਹੂੰ ਹੂੰ ਯਾਨੀ ਨਾਰਮਲ ਜ਼ਖਮੀ ਆ?
ਹਾਂ, ਉਹਦੇ ਜਿੱਦਾਂ ਤਾਂ ਗਿਲਟਾ ਜਿਹਾ ਬਣ ਗਿਆ ਸੀ, ਨੋਰਮਲ ਆ ਜਿੱਦਾਂ ਜਿੱਦਾਂ ਮੱਥਾ।
ਹੁਣ ਸ- ਅ, ਮਤਲਬ ਅ, ਅ, ਕੋਈ ਜਾਨੀ ਨੁਕਸਾਨ ਨਹੀਂ ਹੈ, ਮਤਲਬ ਉਹਦਾ ਜ਼ਖਮੀ ਹੈ?
ਹਾਂਜੀ, ਜ਼ਖਮੀ ਹੈ ਜਿੱਦਾਂ, ਗੱਡੀਆਂ ਦਾ ਨੁਕਸਾਨ ਹੈਗਾ ਜਾਂ ਉੱਦਾਂ ਬੰਦਿਆਂ ਬੰਦਿਆਂ ਦਾ ਬਚਾਅ ਆ। ਜਦ ਤੇ ਲੋਕੀ ਇਕੱਠੇ ਕੁੱਠੇ ਹੋ ਗਏ, ਫਿਰ ਉਹਨਾਂ ਨੂੰ ਹਸਪੀਟਲ ਕੱਢ ਕੇ ਘੱਲ ਦਿੱਤਾ, ਜਿੱਦਾਂ ਪਿੱਛੋਂ ਗੱਡੀ ਆਉਂਦੀ ਸੀਗੀ।
ਓਕੇ, ਇੱਕ ਸਾਨੂੰ ਸੁਣਨ ਚ ਆ ਰਿਹਾ ਜੀ, ਉਹ ਗੱਡੀ ਜਿਹੜੀ ਆ ਔਡੀ ਆ, ਉਹ ਕੋਈ ਲਾੜਾ ਜਾ ਰਿਹਾ ਸੀਗਾ ਜਾਂ ਵਿਆਹੁਣ ਜਾ ਰਿਹਾ ਸੀ ਜਾਂ ਵਿਆਹ ਕੇ ਆ ਰਿਹਾ ਸੀ, ਕੋਈ ਇੱਦਾਂ ਦਾ ਮਾਮਲਾ ਵੀ ਹੈ?
ਨਹੀਂ ਨਹੀਂ ਭਾਜੀ, ਇੱਦਾਂ ਦਾ ਨਹੀਂ। ਉਹ ਤਾਂ ਜਿੱਦਾਂ ਨੋਰਮਲ ਫੈਮਿਲੀ ਸੀ, ਜਿੱਦਾਂ ਏਜ 'ਤੇ ਇੱਕ ਲੇਡੀ ਸੀ ਮੂਹਰੇ ਬੈਠੀ ਅਤੇ ਮੁੰਡਾ ਸੀ ਜਿੱਦਾਂ ਭਾਰੀ ਜਿਹੇ ਸਿਹਤ ਦਾ ਜਿੱਦਾਂ ਜਿੱਦਾਂ ਇੱਦਾਂ ਕੋਈ ਉਸ ਵੇਲੇ ਛੇ ਵਜੇ ਤੱਕ ਕਿੰਨੇ ਦਾ ਨਾ।
ਅੱਛਾ ਜੀ। ਠੀਕ ਹੈ। ਮਤਲਬ ਕੋਈ ਵਿਆਹ ਵਾਲਾ ਚੱਕਰ ਨਹੀਂ ਸੀਗਾ?
ਨਹੀਂ ਨਹੀਂ ਨਹੀਂ, ਵਿਆਹ ਵਾਲਾ ਤਾਂ ਕੋਈ ਨਹੀਂ ਸੀਗਾ। ਅਸੀਂ ਮੌਕੇ 'ਤੇ ਸੀਗੇ, ਪਿੱਛੋਂ ਆ ਕੇ ਅਸੀਂ ਪਿੱਛੇ ਗੱਡੀ ਰੋਕ ਕੇ ਜਦ ਲੱਗਿਆ ਸਾਡੇ ਤਾਂ ਅੱਖਾਂ ਦੇ ਸਾਹਮਣੇ ਝਬਾਕਾ ਜਿਹਾ ਪਿਆ ਬਸ।
ਠੀਕ ਹੈ ਜੀ, ਬੜਾ ਧੰਨਵਾਦ।
ਹਾਂਜੀ।
ਚੁੱਕੋ ਚੁੱਕੋ।